ਬਿਜੜੇ ਬਾਰੇ ਹੁਣ ਤੱਕ ਤੁਸੀਂ ਇਹੀ ਸੁਣਿਆ ਸੀ ਵੀ ਇਹ ਆਪਣੇ ਵਾਸਤੇ ਬਹੁਤ ਸੋਹਣਾ ਘਰ ਪਾ ਲੈਂਦਾ, ਪਰ ਇਹ ਜਨੌਰ ਇੰਨਾ ਕੁ ਚੁਸਤ ਹੈ ਕਿ ਪੁਰਾਣੇ ਸਮਿਆਂ 'ਚ ਰਾਜਿਆਂ ਵੇਲੇ ਤੋਪਾਂ ਵੀ ਚਲਾ ਦਿੰਦਾ ਸੀ। ਇਹ ਜਾਨਵਰ ਇੰਨਾ ਕੁ ਸਿਆਣਾ ਹੈ ਕਿ ਆਪਣਾ ਘਰ ਹੀ ਨਹੀਂ ਖੂਬਸੂਰਤ ਪਾਉਂਦਾ, ਇਹ ਆਪਣੇ ਘਰ ਦੇ ਵਿੱਚ ਰਾਤ ਨੂੰ ਰੌਸ਼ਨੀ ਵਾਸਤੇ ਵੀ ਪ੍ਰਬੰਧ ਕਰਦਾ। ਕੀ ਪ੍ਰਬੰਧ ਕਰਦਾ, ਕਿਸ ਤਰ੍ਹਾਂ ਪ੍ਰਬੰਧ ਕਰਦਾ, ਸਾਰੀ ਜਾਣਕਾਰੀ Harbhej Sidhu ਤੋਂ ਸੁਣੋ। ਤੁਸੀਂ ਨਹੀਂ ਸੁਣੀ ਹੋਣੀ ਪੰਜਾਬੀ ਬੋਲਣ ਵਾਲੇ ਕਿਸੇ ਚੈਨਲ ਤੇ। ਤੁਹਾਨੂੰ ਪਤਾ ਲੱਗੂ ਵੀ ਤੁਹਾਡੇ ਆਲੇ ਦੁਆਲੇ ਕਿੱਡਾ ਇੰਜੀਨੀਅਰ ਉੱਡਿਆ ਫਿਰਦਾ। ਆਪਣੇ ਬੱਚਿਆਂ ਨੂੰ ਵੀ ਦਿਖਾਇਓ ਤੇ ਸ਼ੇਅਰ ਕਰਕੇ ਆਪਣੇ ਮਿੱਤਰਾਂ ਦੋਸਤਾਂ ਨੂੰ ਇਹ ਗੱਲ ਜ਼ਰੂਰ ਪੁੱਛਿਓ ਕਿ ਸੱਜਣਾ, ਜਿਹੜੀ ਆਹ ਜਾਣਕਾਰੀ ਮਿਲੀ ਆ, ਕੀ ਇਸ ਤੋਂ ਪਹਿਲਾਂ ਤੂੰ ਜਾਣਦਾ ਸੀ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਹੁਤ ਖੂਬਸੂਰਤ ਪੰਛੀ ਦਿਖਾਉਣ ਲੈ ਕੇ ਆਇਆ ਵਾਂ। ਦੁਨੀਆ ਦਾ ਇੰਜੀਨੀਅਰ ਕਾਰੀਗਰ ਕਹਿ ਸਕਦੇ ਆ ਉਹਨੂੰ, ਇੰਜੀਨੀਅਰ ਪੰਛੀ ਕਹਿ ਸਕਦੇ ਆ। ਬਹੁਤ ਸਾਰੇ ਉਹਦੇ ਵੱਖ-ਵੱਖ ਨਾਮ ਆ, ਉਹਦੇ ਬਾਰੇ ਗੱਲ ਕਰਾਂਗੇ ਬਿਜੜਿਆਂ ਬਾਰੇ। ਹਿੰਦੀ ਦੇ ਵਿੱਚ ਬਿਆ ਵੀ ਕਹਿੰਦੇ ਆ ਸ਼ਬਦ ਨੂੰ। ਇਸ ਵਕਤ ਅਸੀਂ ਆਪਣੇ ਪਿੰਡ ਦੀ ਦੌਧਰ ਵਾਲੀ ਨਹਿਰ ਦੇ ਉੱਤੇ ਆ। ਮੈਂ ਅੱਗੇ ਦੇਖਿਆ ਕਿਉਂਕਿ ਇਹ ਰੁੱਤ ਆ ਜਿਹੜੀ ਮਈ ਤੋਂ ਲੈ ਕੇ ਸਤੰਬਰ ਤੱਕ ਇਹ ਆਲਣੇ ਵਗੈਰਾ ਬਣਾ ਲੈਂਦੇ ਆ। ਤਕਰੀਬਨ 17-18 ਦਿਨਾਂ ਦੇ ਵਿੱਚ ਆਪਦਾ ਆਲਣਾ ਮਤਲਬ ਪੂਰਾ ਮੁਕੰਮਲ ਕਰ ਲੈਂਦੇ ਆ। ਗੋਪੀ ਵੀਰੇ ਤਾਂ ਨੂੰ ਕਰਕੇ ਦਿਖਾ ਦਿਓ, ਆ ਕਿੱਕਰ ਲੱਗੀ ਹੋਈ ਆ, ਮਤਲਬ ਕਿੱਕਰ ਦੇ ਉੱਤੇ ਹੀ ਇਹਨਾਂ ਦਾ ਬਸੇਰਾ ਵਾ। ਇਹ ਉਸ ਪਾਸੇ ਆਲਣਾ ਪਾਉਂਦੇ ਜਿਸ ਪਾਸੇ ਪਾਣੀ ਵਾਲੇ ਪਾਸੇ ਮਤਲਬ ਆਲਣਾ ਪਾ ਕੇ ਰਾਜੀ ਹੁੰਦੇ ਆ। ਇਹਨੂੰ ਅੰਗਰੇਜ਼ੀ ਦੇ ਵਿੱਚ ਨਾ ਪਲੋਸੀਅਸ ਫਿਲੀਪਾਈਨਸ ਕਹਿੰਦੇ ਆ। ਤੇ ਮਤਲਬ ਕਮਾਲ ਦਾ ਪੰਛੀ ਨੂੰ ਵੀਵਰ ਬਰਡ ਵੀ ਕਿਹਾ ਜਾਂਦਾ ਅੰਗਰੇਜ਼ੀ ਦੇ ਵਿੱਚ। ਮਤਲਬ ਇਹ ਨਰ ਤੇ ਮਾਦਾ ਦੇਖਣ ਨੂੰ ਇੱਕੋ ਜਿਹੇ ਹੀ ਲੱਗਦੇ ਆ। ਮਤਲਬ ਆਮ ਤੌਰ ਤੇ ਤਕਰੀਬਨ 15 ਕੁ ਸੈਂਟੀਮੀਟਰ ਦਾ ਇਹ ਪੰਛੀ ਹੁੰਦਾ ਵਾ, ਖੂਬਸੂਰਤ ਪੀਲੇ ਰੰਗ ਦਾ। ਤੇ ਆਪਾਂ ਸਕਰੀਨ ਤੇ ਤੁਹਾਡੀ ਚੱਲ ਹੀ ਰਿਹਾ ਹੋਊਗਾ ਨਾ, ਕਿੰਨਾ ਘੈਂਟ ਆ। ਜਿਵੇਂ ਇਹ ਕੀ ਕਰਦੇ ਆ, ਇਹ ਜੇ ਨਰ ਹੁੰਦੇ ਆ ਨਾ, ਇਹ ਕਈ ਆਲਣੇ ਬਣਾਉਂਦੇ ਆ। ਇਹ ਮਤਲਬ 15-20 ਦਿਨਾਂ ਦੇ ਵਿੱਚ ਇਹ ਆਪਦਾ ਇੱਕ ਆਲਣਾ ਕੰਪਲੀਟ ਕਰ ਲੈਂਦੇ ਆ। ਇਹ 4-5 ਆਲਣੇ ਬਣਾਉਂਦੇ ਆ ਮਾਦਾ ਨੂੰ ਆਕਰਸ਼ਿਤ ਕਰਨ ਲਈ। ਜਿਹੜਾ ਚੰਗਾ ਲੱਗਦਾ ਫਿਰ ਮਾਦਾ ਉੱਥੇ ਆ ਜਾਂਦੀ ਆ। ਇਹ ਜਿਵੇਂ ਆਹ ਨਹਿਰ ਵਗਦੀ ਹੈ ਇੱਧਰਲੇ ਪਾਸੇ, ਗੋਪੀ ਵੀਰੇ ਦਿਖਾ ਆ ਰਹੀ ਆ ਸਹੀ ਵੀਰੇ? ਆ ਜਿਵੇਂ ਨਹਿਰ ਵਗਦੀ ਆ, ਇਹਨਾਂ ਨੇ ਆਲਣੇ ਨਹਿਰ ਵਾਲੇ ਪਾਸੇ ਪਾਏ ਆ, ਮਤਲਬ ਇੱਧਰਲੇ ਪਾਸੇ ਨਹੀਂ ਪਾਏ। ਮਤਲਬ ਉਸ ਇਹ ਤਕਰੀਬ ਤੋਂ ਇਹਨਾਂ ਦੀ ਤਕਨੀਕ ਆ, ਕੋਈ ਕੀ ਕਾਰਨ ਆ ਇਹ ਆਪਾਂ ਨੂੰ ਪਤਾ ਨਹੀਂ, ਮਾਲੂਮ ਨਹੀਂ। ਤੇ ਆਪ ਅਦਰਵਾਈਜ਼ ਇਹ ਉਧਰਲੇ ਪਾਸੇ ਹੀ ਪਾਉਂਦੇ ਆ। ਫਿਰ ਰਹਿੰਦੇ ਕਿੱਥੇ ਰਾਤ ਨੂੰ? ਜਿਵੇਂ ਆ ਸਰਕੰਡੇ ਲੱਗੇ ਆ ਨਹਿਰ ਦੇ ਕਿਨਾਰੇ, ਸਰਕੰਡੇ ਲੱਗੇ, ਇਹਦੇ ਵਿੱਚ ਆਪਦੀ ਰਿਹਾਇਸ਼ ਕਰ ਲੈਂਦੇ ਆ। ਤੇ ਜਿਹੜਾ ਇਹ ਧਾਗਾ ਵੀ ਲੈ ਕੇ ਆਉਂਦੇ ਨਾ, ਜੇ ਤਕਰੀਬਨ 3000 ਮਤਲਬ ਧਾਗੇ ਕਹਿ ਸਕਦੇ ਆ ਕਿ ਮਤਲਬ ਘਾਹ ਫੂਸ 3000 ਲੰਮੀਆਂ ਲੰਮੀਆਂ ਤੰਦਾਂ ਨੂੰ ਲਿਆ ਕੇ ਉਹਦੇ ਨਾਲ ਹੀ ਆਲਣਾ ਬਣਾਉਂਦੇ ਆ। ਲਾ ਲਓ ਹਿਸਾਬ ਵੀ 3000। ਤੇ ਇਹਦੀ ਸਮਝ ਨਹੀਂ ਆਈ ਕਿਸੇ ਨੂੰ ਕਿੰਨਾ ਸੋਹਣਾ। ਤੇ ਮੀਂਹ ਬਰਸਾਤਾਂ ਵੀ ਆ ਜਾਣ ਤੇ ਚੋਂਦਾ ਨਹੀਂ।
ਤੇ ਇਦਾਂ ਕਰਕੇ ਆ ਬਣਾ ਲੈ ਸੁੱਕੇ ਕਿੱਕਰਾਂ ਦੇ ਉੱਤੇ ਜਾਂ ਮਲਿਆਂ ਦੇ ਉੱਤੇ, ਇਸ ਤਰੀਕੇ ਨਾਲ ਇਹਨਾਂ ਦਾ ਵਸੇਰਾ ਇਹਨਾਂ ਤੇ ਹੁੰਦਾ ਵਾ। ਤੇ ਇਹ ਦੂਜੀ ਗੱਲ ਇਹ ਆ, ਇਹ ਤਕਰੀਬਨ ਜਿਹੜੇ ਆਂਡੇ ਆ 14 ਤੋਂ 17 ਦਿਨਾਂ ਦੇ ਵਿੱਚ ਇਹ ਆਪਦੇ ਬੱਚੇ ਕੱਢ ਲੈਂਦੇ ਆ, ਵਿੱਚ ਆਂਡੇ ਵਗੈਰਾ ਦਿੰਦੇ, ਕਿਉਂਕਿ ਹੁਣ ਇਹਨਾਂ ਦਾ ਬਹਾਰ ਦਾ ਮੌਸਮ ਚੱਲ ਪੈਣਾ ਵਾ, ਇਸੇ ਕਰਕੇ ਮੁਕੰਮਲ ਤੌਰ ਤੇ ਆਪਦਾ ਪ੍ਰਬੰਧ ਕਰੀ ਜਾਂਦੇ ਆ। ਖੂਬਸੂਰਤੀ ਬਹੁਤ ਆ, ਪੀਲਾ ਜਾਂ ਚਟਾਕ ਨਜ਼ਰ ਆਊਗਾ ਤੁਹਾਨੂੰ ਜਿਸ ਤਰੀਕੇ ਦੂਰੋਂ ਜਾਂਦੇ ਆ। ਮੈਂ ਤਕਰੀਬਨ ਹੋ ਗਏ 10 ਕੁ ਦਿਨ ਹੋ ਗਏ ਇਹਨਾਂ ਦਾ ਮੁਆਇਨਾ ਕਰਦੇ ਨੂੰ। 5 ਕੁ ਮਿੰਟ ਲਈ ਇੱਕ ਪੰਛੀ ਜਾਂਦਾ, 5 ਕੁ ਮਿੰਟ ਨੂੰ ਜਾਂਦਾ ਤੇ ਫਿਰ ਤੋੜ ਲਿਆਉਂਦਾ ਵਾ। ਜਿਵੇਂ ਨਾਰੀਅਲ ਦੀਆਂ ਹੁੰਦੀਆਂ ਤੰਦਾਂ, ਉਹਨਾਂ ਚੋਂ ਕੱਢ ਲਿਆਉਂਦੇ, ਨਾਰੀਅਲ ਹੋ ਗਏ ਜਾਂ ਕੋਈ ਹੋਰ ਘਾਹ ਕੰਡਾ ਖੜਾ ਵਾ, ਸਰਕੜੇ ਖੜੇ ਆ, ਉਹ ਲੰਮੀ ਤੰਦ ਲੈ ਕੇ ਆਉਂਦੇ, ਛੋਟੀ ਤੰਦ ਨਹੀਂ ਲੈ ਕੇ ਆਉਂਦੇ। ਫਿਰ ਦੂਰੋਂ ਆਉਂਦੇ ਉੱਡ ਕੇ, ਜਿਵੇਂ ਆ ਗਿਆ, ਆ ਗਿਆ, ਉਹ ਆ ਗਿਆ, ਲੈ ਉਹ ਗਿਆ, ਉਹ ਵਿੱਚ ਬਹਿ ਗਿਆ, ਮਤਲਬ ਉਹਨੂੰ ਫਿਰ ਉਸ ਤਰੀਕੇ ਨਾਲ ਬੁਣਤੀ ਬੁਣਦੇ ਜਾਂਦੇ ਆ। ਇਸ ਤਰੀਕੇ ਨਾਲ ਇਹਨਾਂ ਦਾ ਪ੍ਰੋਸੈਸ ਚੱਲਦਾ ਜਾਂਦਾ ਵਾ। ਤੇ ਇਸ ਵਕਤ ਅਸੀਂ ਨਹਿਰ ਦੇ ਕਿਨਾਰੇ ਤੇ ਸੀ। ਆਮ ਤੌਰ ਤੇ ਖੂਬਸੂਰਤੀ ਬਹੁਤ ਘੱਟ ਰਹੀ ਆ, ਕਿਉਂਕਿ ਲੋਕਾਂ ਕੋਲ ਸ਼ੋਰ ਸ਼ਰਾਬੇ ਵੱਧ ਗਏ, ਦਰਖਤ ਕੱਟੇ ਗਏ, ਕਿਉਂਕਿ ਹਰ ਪੰਛੀ ਨੂੰ ਇੱਕ ਆਪਣੇ ਹਿਸਾਬ ਕਿਤਾਬ ਦਾ ਰੁੱਖ ਚਾਹੀਦਾ ਹੁੰਦਾ ਵਾ। ਪੰਛੀਆਂ ਦੇ ਹਿਸਾਬ ਕਿਤਾਬ ਦੇ ਰੁੱਖ ਬਹੁਤ ਘੱਟ ਰਹੇ ਆ। ਖਾਸ ਤੌਰ ਤੇ ਗੱਲ ਕਰੀਏ ਕਿੱਕਰ ਦੀ, ਕਿੱਕਰਾਂ ਬਹੁਤ ਘੱਟ ਰਹੀਆਂ ਸਾਡੇ ਏਰੀਏ ਦੇ ਵਿੱਚ। ਅਸੀਂ ਮੋਗੇ ਤੋਂ ਬਿਲੋਂਗ ਕਰਦੇ ਹਾਂ, ਮੋਗਾ ਇਸ ਏਰੀਏ 'ਚ ਘੱਟ ਆ, ਪਰ ਜਿਵੇਂ ਹੋਰ ਇੱਧਰਲੇ ਪਾਸੇ ਲੁਧਿਆਣੇ ਵੱਲੀ ਜਾਵਾਂਗੇ ਕਿ ਤਾਂ ਬਹੁਤ ਘੱਟ ਨਜ਼ਰ ਆਉਂਦੀਆਂ, ਸਫੈਦੇ ਜਿਹੇ ਨਜ਼ਰ ਆਉਂਦੇ ਜਿਹਦਾ ਕੋਈ ਮਤਲਬ ਹੀ ਨਹੀਂ ਬਣਦਾ। ਤੇ ਆਹ ਜਿਹੜੇ ਦੇਸੀ ਰੁੱਖ ਆ, ਦੇਸੀ ਰੁੱਖਾਂ ਤੇ ਹੀ ਆਲ੍ਹਣੇ ਪਾ ਕੇ ਰਾਜੀ ਹੁੰਦੇ ਆ, ਉਹ ਘੱਟ ਗਏ ਖੈਰ। ਤੇ ਮੈਨੂੰ ਲੱਗਦਾ ਵੀ ਇਹ ਵੀ ਇਹਨਾਂ ਦਾ ਰਹਿਣ ਬਸੇਰਾ ਜ਼ਰੂਰੀ ਆ। ਤੇ ਜਦੋਂ ਆਹ ਆਪਾਂ ਗੱਲ ਕਰੀਏ ਇਹਦੀ, ਹੋਰ ਵੀ ਆਪਾਂ ਗੱਲਾਂ ਬਾਤਾਂ ਕਰਦੇ ਤੇ ਨਾਲੇ ਦੇਖਦੇ ਜਾਂਦੇ ਆ। ਕਮਾਲ ਦੀ ਖੂਬਸੂਰਤੀ ਆ ਯਾਰ, ਪੁੱਠੇ ਲਮਕ ਜਾਂਦੇ ਆ ਹਨਾ, ਤੇ ਫਿਰ ਚੀਂ ਚੀਂ ਕਰੀ ਜਾਂਦੇ। ਜਦੋਂ ਬਣ ਜਾਂਦੇ ਨਾ ਮੁਕੰਮਲ, ਫਿਰ ਉਹਦੇ ਵਿੱਚ ਬਹਿ ਕੇ ਚੀਂ ਚੀਂ ਕਰਦੇ ਆ ਵੀ ਮਾਦਾਂ ਵਾ ਆਕਰਸ਼ਿਤ ਹੋਣ। ਤੇ ਕਿਹਾ ਜਾਂਦਾ ਵੀ ਨਾ ਅਕਬਰ ਬਾਦਸ਼ਾਹ ਵੇਲੇ ਜਿਹੜੇ ਮਦਾਰੀ ਹੁੰਦੇ ਸੀਗੇ, ਉਹ ਇਹਨਾਂ ਨੂੰ ਫੜ ਕੇ ਛੋਟੇ ਛੋਟੇ ਕਰਤੱਬ ਕਰਾਉਂਦੇ ਹੁੰਦੇ ਸੀ। ਪਤਾ ਨਹੀਂ ਕਿੰਨਾ ਸੱਚ ਹੈ ਇਸ ਗੱਲ ਦੇ ਵਿੱਚ। ਉਹ ਕਹਿੰਦੇ ਵੀ ਛੋਟੇ ਛੋਟੇ ਛੋਟੀ ਤੋਪ ਚਲਾਉਣ ਦਾ ਕਾਰਨਾਮਾ, ਜਿਵੇਂ ਸੂਈ ਦੇ ਵਿੱਚੋਂ ਧਾਗਾ ਕੱਢਣ ਦਾ ਕਾਰਨਾਮਾ, ਉਹ ਇਹੋ ਜਿਹੇ ਕਰਤੱਬ ਸਿਖਾ ਲੈਂਦੇ ਸੀ। ਇਹਦਾ ਮਤਲਬ ਸਿੱਖ ਵੀ ਇਹ ਛੇਤੀ ਜਾਂਦਾ ਵਾ। ਇਹਨੂੰ ਜੁਲਾਹਾ ਪੰਛੀ ਕਹਿੰਦੇ ਆ, ਜੁਲਾਹਾ ਮਤਲਬ ਇੰਨੇ ਇਹੋ ਜਿਹਾ ਘਰ ਹਜੇ ਤੱਕ ਬੰਦੇ ਨੇ ਬਣਾਉਣਾ ਸਿੱਖਿਆ ਨਹੀਂਗਾ ਜਿੰਨਾ ਸੋਹਣਾ ਘਰ ਇਹ ਬਣਾ ਲੈਂਦਾ ਵਾ। ਇਹ ਕਈ ਆਲਣੇ ਦੀ ਮੈਂ ਰੰਗਤ ਦੇਖ ਰਿਹਾ, ਜਿਹੜੇ ਪਹਿਲਾਂ ਦੇ ਬਣੇ ਆ, ਉੱਤੋਂ ਤਾਂ ਮਤਲਬ ਸੁੱਕ ਕੇ ਮਤਲਬ ਪੀਲਾ ਜਿਹਾ ਹੋ ਚੁੱਕਿਆ ਵਾ, ਜਿਹੜਾ ਨਵੀਂ ਬੁਣਤੀ ਬੁਣੀ ਆ ਉਹ ਤੁਹਾਨੂੰ ਹਰਾ ਹਰਾ ਨਜ਼ਰ ਆਊਗਾ। ਸੈਂਕੜੇ ਹੀ ਪੰਛੀ, ਤਕਰੀਬਨ 17 18 ਪੋਟਲੀਆਂ ਜਿਹੀਆਂ ਲਮਕ ਰਹੀਆਂ ਵਾ ਇੱਕ ਝੁੰਡ ਦੇ ਰੂਪ ਦੇ ਵਿੱਚ ਆ। ਦੂਜੀ ਗੱਲ ਤੁਹਾਨੂੰ ਮੈਂ ਇਹ ਦੱਸ ਦਿਆਂ, ਆਪ ਤਾਂ ਇਹ ਮਤਲਬ ਦਾਣਾ ਫੱਕਾ ਹੀ ਖਾ ਲੈਂਦਾ ਹਨਾ, ਜਿਵੇਂ ਖੇਤਾਂ ਦੇ ਵਿੱਚ ਚਲੇ ਜਾਂਦੇ ਆ, ਪਰ ਇਹ ਆਪਦੇ ਜਿਹੜੇ ਬੱਚੇ ਹੁੰਦੇ ਆ ਉਹਨਾਂ ਨੂੰ ਇਹ ਪ੍ਰੋਟੀਨ ਜ਼ਿਆਦਾ ਹੋਵੇ, ਮਤਲਬ ਨਿੱਕੇ ਮੋਟੇ ਕੀੜੇ ਮਕੌੜੇ ਉਹ ਖਵਾ ਦਿੰਦੇ ਆ। ਇਹ ਤੋਂ ਬਿਨਾਂ ਇੱਕ ਹੋਰ ਵੀ ਦੱਸੀ ਜਾਂਦੀ ਹੈ ਕਾਰੀਗਰੀ ਇਹਨਾਂ ਦੀ, ਕਹਿੰਦੇ ਵੀ ਆਲਣੇ ਦੇ ਵਿੱਚ ਚਾਨਣ ਰੱਖਣ ਦੇ ਲਈ, ਕਿੰਨੀ ਸੱਚ ਆ ਗੱਲ ਇਹਦਾ ਪਤਾ ਨਹੀਂ, ਪਰ ਆਮ ਚਰਚਿਤ ਆ ਗੱਲ ਇਹ ਵੀ ਚਾਨਣ ਰੱਖਣ ਲਈ ਇਹ ਕੀ ਕਰਦੇ ਸੀ, ਪਹਿਲੇ ਜ਼ਮਾਨੇ ਜੁਗਨੂ ਨਹੀਂ ਹੁੰਦੇ, ਉਹਨੂੰ ਗਿੱਲੀ ਮਿੱਟੀ ਦੇ ਨਾਲ ਚਮੇੜ ਕੇ ਵਿੱਚ ਲਾ ਦਿੰਦੇ ਸੀ ਆਲਣੇ ਦੇ, ਜਿਹਦੇ ਨਾਲ ਕਿ ਉਹ ਲਾਲਟਨ ਦੀ ਤਰ੍ਹਾਂ ਇੱਕ ਜੁਗਨੂ ਚਾਨਣ ਕਰਦਾ ਰਹਿੰਦਾ ਸੀ। ਯਾਰ ਦੇਖੋ ਕਿਰਾਂ ਇੰਨੀ ਇਹ ਜਿਹੀ ਕਲਾਕਾਰੀ ਰੱਖਦਾ ਸੀਗਾ। ਜੇ ਸੱਚ ਆ ਗੱਲ ਵੀ ਯਾਰ ਚਾਨਣ ਦਾ ਪ੍ਰਬੰਧ ਵੀ ਕਰਨਾ, ਮੈਂ ਕਹਿੰਦਾ ਬੰਦੇ ਤੋਂ ਕਈ ਗੁਣਾ ਅੱਗੇ ਆ, ਬੰਦਾ ਊਈਂ ਆਫਰਿਆ ਫਿਰਦਾ ਵਾ। ਤੇ ਕਮਾਲ ਦੇਖਾ, ਨਹਿਰ ਵਗ ਰਹੀ ਹੈ, ਨਹਿਰ ਵਾਲੇ ਪਾਸੇ ਇਹਨਾਂ ਨੇ ਪਾਇਆ, ਹੋ ਸਕਦਾ ਇੱਧਰੋਂ ਇਹਨਾਂ ਨੂੰ ਠੰਡਕ ਮਿਲਦੀ ਹੋਵੇ, ਕਿਉਂਕਿ ਹਵਾ ਦਾ ਬੁੱਲਾ ਆਉਂਦਾ ਹੋਵੇ ਤਾਂ ਠੰਡਕ ਟਕਰਾ ਕੇ ਪਾਣੀ ਦੇ ਨਾਲ ਹਨਾ ਹਵਾ ਵਿੱਚ ਵਗ ਜਾਂਦੀ ਹੋਵੇ, ਹੋ ਸਕਦਾ ਇਹੀ ਕਾਰਨ ਹੋਵੇ, ਕਿਉਂਕਿ ਆਦਤਾਂ ਸਾਰੀਆਂ ਇਹਦੀਆਂ ਬੰਦਿਆਂ ਨਾਲੋਂ ਉੱਤੇ ਆ, ਮਤਲਬ ਐਡਵਾਂਸ ਆ। ਤੇ ਆਹ ਦੇਖੋ ਕਿੱਡੀ ਸੋਹਣੇ 15 ਕੁ ਸੈਂਟੀਮੀਟਰ ਦਾ ਹੈਗਾ ਇਹ ਸਾਰਾ। ਇੱਥੇ ਗਲ ਜਿਹੜਾ ਹੈਗਾ ਇਹਦਾ ਕਾਲੇ ਜਿਹੇ ਰੰਗ ਦਾ ਵਾ, ਉੱਤੇ ਇਹਦੇ ਸਿਰ ਹੈਗਾ ਇਹਦਾ ਟੋਪੀ ਆ, ਆਪਣਾ ਕਹਿ ਸਕਦੇ ਟੋਪੀ ਵਾਂਗੂ ਪੀਲੇ ਰੰਗ ਦੀ ਟੋਪੀ ਜੀ ਇਹਦੇ ਤੇ ਬਣੀ ਹੋਈ। ਤੇ ਇਹ ਜੀ ਕਰਤੀ ਆ। ਸੁੱਕੀ ਕਿੱਕਰ ਆ, ਕਿੱਕਰ ਤੇ ਇਹਨੇ ਆਪਦਾ ਡੇਰਾ ਪਾਇਆ ਹੋਇਆ ਵਾ। ਤੇ ਇਹ ਪੰਛੀ ਆ। ਇਦੋਂ ਬਿਨਾਂ ਆਪਾਂ ਹੋਰ ਵੀ ਬਹੁਤ ਸਾਰੇ ਪੰਛੀਆਂ ਦੀਆਂ ਵੀਡੀਓਜ਼ ਲੈ ਕੇ ਮਿਲਿਆ ਕਰਾਂਗੇ। ਜੇ ਜਾਣਕਾਰੀ ਚੰਗੀ ਲੱਗੇ ਤਾਂ ਲਾਜ਼ਮੀ ਦੱਸ ਦਿਓ, ਤਾਂ ਸ਼ੇਅਰ ਵੀ ਕਰ ਦਿਓ, ਕਿਉਂਕਿ ਹਨਾ ਪੰਛੀਆਂ ਦਾ ਇਹ ਸਕੂਨ ਵਾਲੀਆਂ ਗੱਲਾਂ ਯਾਰ ਹਨਾ, ਪੰਛੀ ਪਰਿੰਦੇ ਦੇਖਣੇ ਇਹ ਸਕੂਨ ਜਿਹੇ ਵਾਲਾ ਕੰਮ ਹੁੰਦਾ ਵਾ। ਮੈਂ ਕਿਹਾ ਵੀ ਇਹ ਸਕੂਨ ਵਾਲਾ ਕੰਮ ਵੀ ਆਪਾਂ ਨੂੰ ਕਰਨਾ ਚਾਹੀਦਾ। ਕਮਰਸ਼ੀਅਲ ਕੰਮ ਤਾਂ ਆਪਾਂ ਖੈਰ ਬਹੁਤ ਕਰਦੇ ਹਾਂ, ਤਾਂ ਮੈਂ ਕਿਹਾ ਇਹ ਕਰਨਾ ਬਣਦਾ ਵਾ। ਗੋਪੀ ਵੀਰੇ ਦਿਖਾ ਦਿਓ ਵੀ ਨਹਿਰ ਵਾਲਾ ਇੱਧਰਲੇ ਪਾਸੇ ਦਿਖਾ ਦਿਓ ਵੀ ਕਿੱਡਾ ਸੋਹਣਾ ਦ੍ਰਿਸ਼ ਤੁਹਾਨੂੰ ਨਜ਼ਰ ਆਊਗਾ। ਮਤਲਬ ਯਾਰ ਨਹਿਰ ਵਾਲੇ ਪਾਸੇ ਨਾ ਵੇਲੇ ਕੁ ਵੇਲੇ ਘੁੰਮਣ ਦਾ ਵੀ ਸਵਾਦ ਆ। ਮਤਲਬ ਕਿੰਨੀ ਖੂਬਸੂਰਤੀ ਆਪਣੇ ਪਿੰਡਾਂ ਦੇ ਵਿੱਚ ਹਜੇ ਪਈ ਆ। ਮਤਲਬ ਇਸੇ ਕਰਕੇ ਦੂਜਾ ਇਹ ਜਿਹੜਾ ਮੈਂ ਅੰਗਰੇਜ਼ੀ ਨਾਲ ਦੱਸਿਆ ਸੀ ਪਲੋਸੀਅਸ ਫਿਲੀਪਾਈਨਸ, ਇਹ ਨਾਂ ਇਹਦਾ ਪ੍ਰੋਪਰ ਇਹਦਾ, ਤੇ ਉਹ ਅੰਗਰੇਜ਼ੀ ਆਪਣੇ ਬਿਜੜਾ ਕਹਿੰਦੇ ਆ, ਬਿਜੜਾ, ਤੇ ਹਿੰਦੀ 'ਚ ਬਿਆ ਕਹਿੰਦੇ ਆ। ਇਹ ਖੂਬਸੂਰਤ ਪੰਛੀ ਤੁਸੀਂ ਵੇਖਿਆ। ਸੋ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ। ਆਹ ਸਹੀ ਹੈ।